ਮਹਾਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਭੂਤਨਾਥ ਮੰਦਿਰ ਵਿਖੇ ਬੰਦੇ ਮਾਤਰਮ ਜਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ।
ਪ੍ਰਧਾਨ ਜੀ, ਅੱਜ ਕੈਂਪ ਲਗਾਇਆ ਔਰ ਮੇਲਾ ਲੱਗਾ ਹੋਇਆ, ਉਸ ਬਾਰੇ ਜਾਣਕਾਰੀ।
ਪਹਿਲੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਪ੍ਰਾਚੀਨ ਭੂਤਨਾਥ ਮੰਦਿਰ ਦੇ ਪਾਰਕ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਇੱਥੇ ਆ ਕੇ ਨੌਜਵਾਨ ਜਿਹੜੇ ਹੈ ਉਹਨੇ ਬਲੱਡ ਡੋਨੇਟ ਕਰ ਰਹੇ ਹੈ। ਉਹਦੇ ਨਾਲ ਨਾਲ ਹੀ ਤੁਸੀਂ ਦੇਖ ਰਹੇ ਹੋ, ਸਵੇਰ ਦੇ ਹੀ ਤਿੰਨ ਵਜੇ ਤੋਂ ਹੀ ਲਗਾਤਾਰ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਹੈ ਸ਼ਰਧਾਲੂਆਂ ਦੇ ਮੱਥਾ ਟੇਕਣ ਵਾਲਿਆਂ ਦੀਆਂ ਲੱਗੀਆਂ ਹੋਈਆਂ ਔਰ ਉਤਸ਼ਾਹ ਬਹੁਤ ਹੈ ਸਾਰੇ ਪਰਿਵਾਰਾਂ ਦੇ ਵਿੱਚ। ਔਰ ਸ਼ਿਵਰਾਤਰੀ ਦੇ ਵਿੱਚ ਪ੍ਰਾਚੀਨ ਭੂਤਨਾਥ ਮੰਦਿਰ ਦੇ ਵਿੱਚ ਹੀ ਮੇਲਾ ਭਰਦਾ ਹੈ। ਇੱਥੇ ਝੂਲੇ ਲੱਗੇ ਹੋਏ ਆ ਬੱਚਿਆਂ ਦੇ ਲਈ, ਬੜਿਆਂ ਦੇ ਲਈ, ਖਾਣ ਪੀਣ ਦੀ ਸਟਾਲਾਂ ਜਿਹੜੀਆਂ ਹੈ ਲੱਗੀਆਂ ਹੋਈਆਂ। ਤੇ ਮੈਂ ਸਾਰੇ ਹੀ ਪਟਿਆਲਾ ਵਾਸੀਆਂ ਨੂੰ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੈ ਕਿ ਆਓ ਸਾਰੇ, ਸ਼ਾਮ ਰਾਤ ਤੱਕ ਜਿਹੜਾ ਹੈ ਮੇਲਾ ਚੱਲੂਗਾ, ਆ ਕੇ ਭੂਤਨਾਥ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਪਣੇ ਪਰਿਵਾਰ ਦੇ ਲਈ ਮਹਾਦੇਵ ਦਾ ਆਸ਼ੀਰਵਾਦ।
ਕਿੱਥੋਂ ਕਿੱਥੋਂ ਆਉਂਦੇ ਹੋ ਸ਼ਰਧਾਲੂ ਜੀ ਮੱਥਾ ਟੇਕਣ?
ਸ਼ਰਧਾਲੂ ਤਾਂ ਬਹੁਤ ਦੂਰੋਂ ਦੂਰੋਂ, ਲੁਧਿਆਣੇ ਤੋਂ ਆਏ ਆ ਜੀ ਬੰਦੇ ਕਈ। ਉਰੇ ਦੇਖਿਆ ਸੀ ਪੰਜ ਸੱਤ ਬੰਦੇ ਘੁੰਮ ਰਹੇ ਸੀ, ਉਹ ਕਹਿੰਦੇ ਅਸੀਂ ਲੁਧਿਆਣੇ ਤੋਂ ਆਏ ਹਾਂ। ਮਤਲਬ ਸ਼ਹਿਰ ਪਟਿਆਲੇ ਦੇ ਨੇੜੇ ਤੇੜੇ ਦੇ ਜਿੰਨੇ ਵੀ ਸ਼ਹਿਰ ਹੈ, ਦੂਰੋਂ ਦੂਰੋਂ ਲੋਕ ਜਿਹੜੇ ਆ ਉਰੇ ਮੱਥਾ ਟੇਕਣ ਵਾਸਤੇ ਆਉਂਦੇ ਕੋਈ ਸਮਾਣੇ ਤੋਂ, ਪਾਤੜਾਂ ਤੋਂ, ਦੇਵੀਗੜ੍ਹ ਤੋਂ, ਸਨੌਰ ਤੋਂ, ਸੌ ਸੌ ਕਿਲੋਮੀਟਰ ਕੋਸ ਤੋਂ ਜਿਹੜੇ ਹੈ ਲੋਕ ਉਰੇ ਮੱਥਾ ਟੇਕਣ ਵਾਸਤੇ ਆਉਂਦੇ ਆ, ਕਿਉਂਕਿ ਇਹ ਸਿੱਧ ਸਥਾਨ ਹੈ। ਭੂਤਨਾਥ ਮੰਦਿਰ ਜਿਹੜਾ ਹੈ ਇਤਿਹਾਸਿਕ ਦੋ ਤਿੰਨ ਸੌ ਸਾਲ ਪੁਰਾਣਾ ਮੰਦਿਰ ਜਿਹੜਾ ਹੈ ਇਹ ਹੈ, ਉਰੇ ਲੋਕ ਮੱਥਾ ਟੇਕਣ ਵਾਸਤੇ ਆਉਂਦੇ ਆ। ਸਾਰਿਆਂ ਨੂੰ ਫਿਰ ਤੋਂ ਇੱਕ ਵਾਰ ਤੁਹਾਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈ।
ਹਾਂਜੀ ਸਰ, ਸ਼ਿਵਰਾਤਰੀ ਦਾ ਤਿਉਹਾਰ ਹੈ, ਤੁਸੀਂ ਮੰਦਰ ਮੱਥਾ ਟੇਕੇ ਆਓ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਸ ਅੱਜ ਦੇ ਸ਼ਿਵਰਾਤਰੀ ਦੇ ਤਿਉਹਾਰ ਦੇ ਉੱਤੇ ਲੋ- ਸਾਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਈ ਕਿ ਕੱਲ ਬਹੁਤ ਵੱਡਾ ਇੱਕ ਪਰਵ ਹੈ ਔਰ ਇਸ ਪਰਵ ਨੂੰ ਮਨਾਉਣ ਲਈ ਬਹੁਤ ਉਤਸ਼ਾਹ ਹੁੰਦਾ ਹੈ। ਔਰ ਸਪੈਸ਼ਲੀ ਇਹ ਜਿਹੜਾ ਭੂਤਨਾਥ ਦਾ ਸਭ ਤੋਂ ਪ੍ਰਾਚੀਨ ਮੰਦਿਰ ਹੈ, ਬਹੁਤ ਪੁਰਾਣਾ, ਦੋ ਸੌ ਸਾਲ ਪੁਰਾਣਾ ਇਤਿਹਾਸ ਹੈ। ਇਸ ਮੰਦਿਰ ਦੇ ਵਿੱਚ ਜਿਹੜੇ ਹੁਣ ਪ੍ਰਧਾਨ ਬਣੇ ਹੈ ਵਰਿੰਦਰ ਖੰਨਾ ਔਰ ਇਹਨਾਂ ਦੀ ਪੂਰੀ ਟੀਮ, ਬਹੁਤ ਸੁਧਾਰ ਕੀਤਾ ਹੈ, ਬੜਾ ਡਿਸਪਲਿਨ ਹੈ। ਔਰ ਪਟਿਆਲੇ ਸ਼ਹਿਰ ਦੇ ਜਿੰਨੇ ਵੀ ਮੰਦਿਰ ਹੈ, ਸਾਰੇ ਦੀ ਆਸਥਾ ਬਰਾਬਰ ਦੀ ਹੈ, ਪਰ ਪੁਰਾਣਾ ਪ੍ਰਾਚੀਨ ਮੰਦਿਰ ਹੋਣ ਕਰਕੇ ਲੋਕਾਂ ਦੀ ਆਸਥਾ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਸਵੇਰ ਤੋਂ ਹੀ, ਰਾਤ ਤੋਂ ਬਾਰਾਂ ਵਜੇ ਤੋਂ ਭੀੜ ਸ਼ੁਰੂ ਹੋ ਗਈ ਹੈ। ਤੁਸੀਂ ਦੇਖੋ, ਭੀੜ ਨੂੰ ਦੇਖਦੇ ਹੋਏ ਲੋਕਾਂ 'ਚ ਇੰਨਾ ਜੋਸ਼ ਹੈ, ਬੰਮ ਬੰਮ ਬੋਲੇ ਦੇ ਨਾਰੇ ਲਾਉਂਦੇ ਹੋਏ ਸਾਰੇ ਸਮੂਹਿਕ ਨੌਜਵਾਨ ਜੱਥੇ, ਮਹਿਲਾਵਾਂ, ਬੱਚੇ ਬੜੇ ਸ਼ੌਕ ਦੇ ਨਾਲ ਇੱਥੇ ਆ ਰਹੇ ਨੇ। ਔਰ ਇਸ ਸੰਸਥਾ ਨੇ, ਸੁਸਾਇਟੀ ਨੇ ਮੰਦਰ ਦਾ ਸੁਧਾਰ ਕੀਤਾ, ਮੈਂ ਇਹਨਾਂ ਨੂੰ ਬਹੁਤ ਵਧਾਈ ਦੇਣਾ ਔਰ ਬਹੁਤ ਅੱਛਾ ਇੰਤਜ਼ਾਮ ਉਹਨੇ ਕੀਤਾ, ਮੈਂ ਇਸ ਕਰਕੇ ਵਧਾਈ ਦੇਣਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਦਾ ਇਹ ਸਨਾਤਨ ਦਾ ਇਹ ਪ੍ਰਚਾਰ ਚੱਲ ਰਿਹਾ ਹੈ, ਉਧਰ ਪਾਸੇ ਮਹਾਕੁੰਭ ਹੈ, ਉੱਥੇ ਦੇਖੋ ਅੱਜ ਲਾਸਟ ਹੈ, ਉੱਥੇ ਵੀ ਬਹੁਤ ਜ਼ਿਆਦਾ ਭੋਲੇਨਾਥ ਦੇ ਮਹਾ ਸ਼ਿਵਰਾਤਰੀ ਦੇ ਪਰਬ ਦੇ ਉੱਤੇ ਬਹੁਤ ਰਸ਼ ਹੈ। ਸੋ ਇਸ ਕਰਕੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ ਦੇਣਾ ਚਾਹੁੰਦਾ।
ਰਾਜ ਜੀ, ਅੱਜ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਸੰਗਤਾਂ ਦੂਰੋਂ ਦੂਰੋਂ ਪਹੁੰਚੀ ਹੋਈਆਂ ਨੇ।
ਦੇਖੋ, ਇਹ ਵੈਸੇ ਤਾਂ ਹਰ ਸਾਲ ਹੀ ਬੜੀ ਧੂਮਧਾਮ ਨਾਲ, ਸ਼- ਹਰਸ਼ੋ ਉਲਾਸ ਨਾਲ ਸ਼ਿਵਰਾਤਰੀ ਦਾ ਪਰਬ ਮਨਾਇਆ ਜਾਂਦਾ ਹੈ, ਪਰ ਇਸ ਸਾਲ ਹੋਰ ਵੀ ਉਤਸੁਕਤਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇੱਕ ਤਾਂ ਕੁੰਭ ਹੋ ਕੇ ਹਟਿਆ, ਉਹ ਮਤਲਬ ਚੱਲ ਹੀ ਰਿਹਾ, ਅੱਜ ਉਹਦੀ ਸਮਾਪਤੀ ਹੋਏਗੀ ਤੇ ਕਹਿ ਲਈਏ ਕਿ ਮਹਾਦੇਵ ਦੇ ਵਿੱਚ ਲੋਕਾਂ ਦੀ ਆਸਥਾ ਵੱਧਦੀ ਜਾ ਰਹੀ ਹੈ। ਇਸ ਦਾ ਨਜ਼ਾਰਾ ਤੁਸੀਂ ਪਟਿਆਲਾ ਸ਼ਹਿਰ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਦੇਖ ਸਕਦੇ ਹੋ। ਪਰ ਪਟਿਆਲਾ ਦੀ ਜੇਕਰ ਮੈਂ ਗੱਲ ਕਰ ਲਾਂ, ਪਟਿਆਲਾ ਦੇ ਵਿੱਚ ਕੱਲ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਕੋਈ ਦੁਲਹਨ ਸਜੀ ਹੁੰਦੀ ਹੈ, ਇਸ ਤਰ੍ਹਾਂ ਪੂਰਾ ਪਟਿਆਲਾ ਸ਼ਹਿਰ ਸਜਿਆ ਹੋਇਆ ਸੀ। ਬਾਜ਼ਾਰਾਂ ਦੇ ਵਿੱਚ ਐਸੀ ਲਾਈਟਿੰਗ ਸੀ, ਅਸੀਂ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰ ਦੇਖੀ ਹੈ। ਸੋ ਲੋਕਾਂ ਦੀ ਆਸਥਾ ਹੈ ਜੀ, ਉਹ ਵੱਧਦੀ ਜਾ ਰਹੀ ਹੈ ਮਹਾਦੇਵ ਦੇ ਵਿੱਚ ਤੇ ਫਿਰ ਉਹਨਾਂ ਦਾ ਪ੍ਰਤਾਪ ਹੈ ਤੇ ਇਹ ਸ਼ਿਵਰਾਤਰੀ ਹਮੇਸ਼ਾ ਭਵਯ ਹੁੰਦੀ ਜਾ ਰਹੀ ਹੈ।
ਅਹ ਮਹੱਤਤਾ ਕੀ ਹੈ ਬੇਲ ਪੱਤਰ, ਧਤੂਰੇ ਜਾਂ ਭੰਗ ਦੀ ਕੀ ਮਹੱਤਤਾ ਹੈ ਜਿਹੜੀ ਕਿ ਸਭ ਤੋਂ ਜ਼ਿਆਦਾ ਕੀ ਇੱਥੇ ਕਰੀ ਜਾਂਦੀ ਹੈ?
ਦੇਖੋ, ਜਿਹੜੀ ਭੰਗ ਦੀ ਤੁਸੀਂ ਗੱਲ ਕੀਤੀ ਹੈ, ਉਹ ਤਾਂ ਜਦੋਂ ਮਹਾਦੇਵ ਨੇ ਹਲਾਹਲ ਜ਼ਹਿਰ ਨੂੰ ਪੀਤਾ ਸੀ, ਕਿਉਂਕਿ ਜਦੋਂ ਸਮੁੰਦਰ ਮੰਥਨ ਹੋਇਆ ਉਦੋਂ ਹਲਾਹਲ ਨਿਕਲਿਆ, ਉਹਦੀ ਇੱਕ ਬੂੰਦ ਵੀ ਸ੍ਰਿਸ਼ਟੀ ਤੇ ਗਿਰ ਜਾਂਦੀ ਤਾਂ ਤਬਾਹ ਹੋ ਜਾਣਾ ਸੀ ਤੇ ਮਹਾਦੇਵ ਨੇ ਉਹ ਆਪਣੇ ਗਲ ਦੇ ਵਿੱਚ ਰੋਕ ਲਈ ਸੀ, ਨੀਲਕੰਠ ਉਹਨਾਂ ਨੂੰ ਕਿਹਾ ਜਾਂਦਾ ਹੈ। ਉਦੋਂ ਭੰਗ ਜਿਹੜੀ ਹੈ ਉਹਨਾਂ ਦੇ ਗਲ ਤੇ ਮਲੀ ਗਈ ਸੀ, ਕਿਉਂਕਿ ਭੰਗ ਠੰਡੀ ਹੁੰਦੀ ਹੈ। ਜਿਹੜੀ ਬਾਕੀ ਜੜੀ ਬੂਟੀਆਂ ਨੇ, ਜਿਵੇਂ ਅੱਕ ਹੈ, ਧਤੂਰਾ ਹੈ, ਇਹ ਸਾਰੀ ਜੜੀ ਬੂਟੀਆਂ ਨੇ, ਮਹਾਦੇਵ ਜੰਗਲਾਂ ਦੇ ਵਿੱਚ ਵਾਸ ਕਰਦੇ ਆ ਤੇ ਉਹਨਾਂ ਨੂੰ ਇਹ ਪਸੰਦ ਹੈ, ਇਸ ਕਰਕੇ ਲੋਕ ਆਪਣੀ ਭਾਵ ਦੇ ਅਕੋਰਡਿੰਗ ਉਹਨਾਂ ਦੇ ਉੱਤੇ ਚੜਾਉਂਦੇ ਆ।
ਅੱਜ ਕੈਂਪ ਵੀ ਲਗਾਇਆ ਗਿਆ, ਮੈਡੀਕਲ ਕੈਂਪ ਵੀ ਅੱਜ ਬੜੀ ਸ਼ਰਧਾ ਨਾਲ ਲਗਾਇਆ ਗਿਆ, ਕਿਉਂਕਿ ਅੱਜ ਮਹਾਸ਼ਿਵਰਾਤਰੀ ਹੈ ਤੇ ਕਿੰਨਾ ਕੁ ਉਤਸ਼ਾਹ ਮਿਲ ਰਿਹਾ ਲੋਕਾਂ ਦੇ ਵਿੱਚ?
ਇਹ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੁਸ਼ੀਲ ਨਈਅਰ ਜੀ ਨੇ ਉੱਦਮ ਕੀਤਾ ਸੀ, ਬੰਦੇ ਮਾਤਰਮ ਦਲ ਦੀ ਟੀਮ ਵੱਲੋਂ ਅਹ ਜਿਹੜਾ ਹੈ ਇੱਥੇ ਖੂਨਦਾਨ ਕੈਂਪ ਆਯੋਜਨ ਕੀਤਾ ਗਿਆ ਸੀ ਤੇ ਹਰ ਵਾਰ ਹੀ ਸੌ ਦੇ ਨੇੜੇ ਤੇੜੇ ਸਾਡਾ ਜਿਹੜਾ ਅੰਕੜਾ ਹੋ ਜਾਂਦਾ, ਇੱਕ ਸੌ ਅੱਠ, ਇੱਕ ਸੌ ਪੰਜ, ਇੱਕ ਸੌ ਸੱਤ ਇਦਾਂ ਰਹਿੰਦਾ। ਖਾਸ ਗੱਲ ਇਹ ਰਹਿੰਦੀ ਹੈ ਕਿ ਇੱਥੇ ਹਜ਼ਾਰਾਂ ਲੱਖਾਂ ਲੋਕ ਆਉਂਦੇ ਆ। ਸਾਡੀ ਇੱਕ ਸੋਚ ਹੈ ਕਿ ਇੱਕ ਵਿਅਕਤੀ ਨੂੰ ਇੱਕ ਵਾਰ ਤੁਸੀਂ ਖੂਨਦਾਨ ਲਈ ਪ੍ਰੇਰਿਤ ਕਰ ਦਿਓ, ਜੇਕਰ ਉਹਨੇ ਇੱਕ ਵਾਰ ਖੂਨਦਾਨ ਕਰਤਾ, ਉਹ ਜੀਵਨ ਭਰ ਖੂਨਦਾਨੀ ਰਹੇਗਾ, ਕਿਉਂਕਿ ਉਹਨੂੰ ਮਹੱਤਵ ਸਮਝ ਆ ਜਾਏਗਾ, ਉਹ ਡਰ ਖਤਮ ਹੋ ਜਾਏਗਾ। ਤਾਂ ਇਸ ਭੀੜ ਦੇ ਵਿੱਚੋਂ ਅਸੀਂ ਸ਼ਰਧਾਲੂਆਂ ਦੀ ਜਿਹੜੀ ਭੀੜ ਹੈ, ਇਸ ਚੋਂ ਅਸੀਂ ਹਮੇਸ਼ਾ ਹੀ ਤਾਂ ਜਿਹੜੇ ਕਈ ਨੌਜਵਾਨ ਪ੍ਰੇਰਿਤ ਕਰਕੇ ਨਵੇਂ ਖੂਨਦਾਨੀ ਤਿਆਰ ਕਰ ਲੈਂਦੇ ਆ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਚਾਹੇ ਇੱਥੇ ਸੌ ਲੋਕ ਖੂਨਦਾਨ ਕਰਦੇ ਆ, ਜੇਕਰ ਉਹਨਾਂ ਦੇ ਦਸ ਤੋਂ ਪੰਦਰਾਂ ਲੋਕ ਨਵੇਂ ਪਹਿਲੀ ਵਾਰੀ ਖੂਨਦਾਨ ਕਰਦੇ ਨੇ ਤਾਂ ਸਮਝ ਲਓ ਨਵੇਂ ਤਿਆਰ ਹੋ ਗਏ ਤੇ ਅੱਗੇ ਉਹ ਦਸਾਂ ਨੂੰ ਹੋਰ ਪ੍ਰੇਰਿਤ ਜ਼ਰੂਰ ਕਰਨਗੇ।
ਅਨੁਰਾਗ ਜੀ, ਅਹਿਮ ਸਵਾਲ ਹੈ, ਰਸਤਾ ਕਾਫੀ ਭੀੜ ਹੈ ਕਿਉਂਕਿ ਮੰਦਿਰ ਪੁਰਾਣਾ ਹੈ, ਭੂਤਨਾਥ ਮੰਦਿਰ ਕਾਫੀ ਜ਼ਿਆਦਾ ਪ੍ਰਾਚੀਨ ਮੰਦਿਰ ਹੈ ਤੇ ਸਿੱਧਪੀਠ ਕਿਹਾ ਜਾਂਦਾ, ਸੰਗਤਾਂ ਦੂਰੋਂ ਦੂਰੋਂ ਆਉਂਦੀ ਹੈ ਤੇ ਇਸ ਦੇ ਲਈ ਰਸਤੇ ਲਈ ਵੀ ਕੋਈ ਮੰਗ ਕੀਤੀ ਜਾ ਰਹੀ ਹੈ ਕੋਈ ਹੋਰ?
ਦੇਖੋ, ਗੱਲ ਇਹ ਹੈ, ਜਿਹੜੇ ਪੁਰਾਣੇ ਇਤਿਹਾਸਕ ਮੰਦਿਰ ਹੈ ਉਹ ਇਸੇ ਤਰ੍ਹਾਂ ਸਾਈਡ ਤੇ ਹੁੰਦੇ ਸੀ। ਪਹਿਲਾਂ ਆਲੇ ਦੁਆਲੇ ਜੰਗਲ ਸੀ, ਨਾਲ ਨਦੀ ਵਗਦੀ ਸੀ, ਇਹ ਜੰਗਲ ਸੀ। ਸੋ ਜੰਗਲ ਦੇ ਵਿੱਚ ਸੀ ਭੂਤਨਾਥ ਮਹਾਦੇਵ ਦਾ ਮੰਦਿਰ ਹੈ ਇਹ। ਸੋ ਇਤਿਹਾਸਕ ਮੰਦਿਰ ਹੈ, ਬੜੀ ਪੁਰਾਣੀ ਇਤਿਹਾਸ ਹੈ। ਜਿਹੜੀ ਸੜਕ ਹੈ ਹੁਣ ਕਾਫੀ ਅੱਛੀ ਹੋਈ ਹੈ, ਵੈਸੇ ਪ੍ਰਸ਼ਾਸਨ ਤੋਂ ਲਗਾਤਾਰ ਮੰਗ ਕਰ ਰਹੇ ਸੀ। ਪਿਛਲੀ ਵਾਰ ਜਿਹੜਾ ਇਹ ਮਤਾ ਪਾਇਆ ਗਿਆ ਨਗਰ ਨਿਗਮ ਦੇ ਹਾਊਸ ਦੇ ਵਿੱਚ ਤੇ ਜਲਦ ਇੱਥੇ ਜਿਹੜੀ ਰੋਡ ਹੈ ਉਹ ਵੀ ਬਣ ਜਾਏਗੀ। ਸੋ ਅਸੀਂ ਅ, ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਇਸ ਚੀਜ਼ ਨੂੰ ਅਪਰੂਵ ਕੀਤਾ, ਕਿਉਂਕਿ ਬੜੀ ਸਾਲ ਤੋਂ ਇਹ ਅਸੀਂ ਮੰਗ ਕਰ ਰਹੇ ਸੀ। ਇੱਕ ਵਾਰ ਪਹਿਲਾਂ ਬਣੀ ਸੀ, ਦਸ ਸਾਲ ਬਾਅਦ ਹੁਣ ਦੁਬਾਰਾ ਇਸ ਦੇ ਜਿਹੜੇ ਭਾਗ ਜਾਗਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।